ਫਤਿਹਗੜ ਚੂੜੀਆਂ ਡੇਰਾ ਪੱਪਾ ਨਾਨਕ ਰੋਡ ਤੇ ਵਾਪਰਿਆ ਸੜਕ ਹਾਦਸਾ ਦਾਦਾ ਪੋਤਾ ਹੋਏ ਜ਼ਖਮੀ ਡੇਰਾ ਪੱਪਾ ਨਾਨਕ ਪੁਲ ਸੋਲੋਂ ਚਾਂਚ ਆਰੰਭ ਫਤਿਹਗੜ ਚੂੜੀਆਂ ਟੇਰਾ ਪੱਪਾ ਨਾਨਕ ਰੋਡ ਦੇ ਪਿੰਡ ਨਿਕੋ ਸਰਾ ਮੋੜ ਉਪਰ ਇੱਕ ਤੇਜ਼ ਰਫ਼ਤਾਰ ਕਾਰ ਚਾਲਕ ਵੱਲੋਂ ਬੁਲਟ 'ਤੇ ਸਵਾਰ ਦਾਦੇ ਪੁੱਤੇ ਨੂੰ ਟੱਕਰ ਮਾਰ ਕੇ ਗੰਭੀਰ ਰੂਪ ਵਿੱਚ ਜ਼ਖਮੀ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ ਇਸ ਬੰਤੀ ਜ਼ਖਮੀ ਦਾਦੇ ਪੁੱਤੇ ਦੇ ਰਿਸ਼ਤੇਦਾਰ ਸ਼ਮਸ਼ੀਅ ਸਿੰਘ ਨੇ ਦੱਸਿਆ ਕਿ ਲਖਬੀਰ ਸਿੰਘ ਪੁੱਤਰ ਅਰਮਜੀਤ ਸਿੰਘ ਜੋ ਆਪਣੇ ਕਰੀਬ 4 ਸਾਲ ਪੁੱਤੇ ਜਗਨੂਰ ਨੂੰ ਟਵੈਨ ਪਬਲਿਕ ਸਕੂਲ ਮਾਲੇਵਾਲ ਤੋਂ ਛੁੱਟੀ ਹੋਣ ਤੋਂ ਬਾਅਦ ਆਪਣੇ ਬੁਲਟ 'ਤੇ ਲੈ ਕੇ ਆ ਰਿਹਾ ਸੀ ਅਤੇ ਜਦ ਨਿਕੋ ਸਰਾ ਮੋੜ ਲੱਗੇ ਪਹੁੰਚਿਆ ਤਾਂ ਫਤਿਹਗੜ ਗੁਮਿਆ ਸਾਈਡ ਤੋਂ ਤੇਜ਼ ਰਫਤਾਰ ਘਾਰ ਮੋਟਰਸਾਈਕਲ ਸਵਾਰਾਂ ਨੂੰ ਕੋਸੀਟਦੀ ਹੋਈ 50 ਮੀਟਰ ਦੂਰੀ ਤੇ ਲੈ ਕੇ ਜਿਸ ਨਾਲ ਦੋਵੇਂ ਦਾਦਾ ਪੁੱਤ ਜਖਮੀ ਹੋ ਗਏ ਜਖਮੀ ਹੋਏ ਦਾਦੇ ਪੁੱਤੇ ਨੂੰ ਹਸਪਤਾਲ ਚ ਦਾਖਲ ਕਰਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਸਾਰਾ ਇਹਨੂੰ ਆਉਂਦੇ ਆ ਜੀ ਕਿਤੇ ਲੈ ਕੇ ਆਪਣੇ ਬੱਚੇ ਨੂੰ ਤੇ ਉਹ ਲੱਗੇ ਆ ਜਦੋਂ ਮੋੜਦੇ ਪਏ ਇਹ ਆਪਣਾ ਮੋਟਰਸਾਈਕਲ ਤੇ ਕਿਤੇ ਗੱਡੀ ਤੇਜ਼ ਰਫਤਾਰ ਤੇ ਆਉਂਦੀ ਉਹਨਾਂ ਨੂੰ ਗੱਡੀ ਵਾਲੇ ਨੂੰ ਨਹੀਂ ਪਤਾ ਲੱਗਾ ਪਤਾ ਨਹੀਂ ਤੇ ਪ੍ਰਮਾਤਮਾ ਦੀ ਕੀੜ ਕੋਈ ਵਾਪਰ ਵੀ ਹੈ ਉਹਦਾ ਕਰਕੇ ਆ ਹਾਸਾ ਵਾਪਰ ਗਿਆ ਉਹ ਜਿਹੜਾ ਬੋਟ ਤੇ ਸਵਾਰ ਸੀ ਕਿਨੇ ਕ ਸਾਲ ਦਾ ਬੇਟਾ ਸੀ ਇਹਦਾ 6-7 ਸਾਲ ਦਾ ਆ ਇਹ ਦੇਖੋ ਤੇ ਕੀ ਮੌਕੇ ਤੇ ਕੀ ਵੈਸੇ ਅਸਲੇ 600 ਟਾ ਕਿਨੇ 600 ਤੋਂ ਦੇ ਬੱਚਾ ਵੀ ਬੇਹੋਸ਼ ਹੋਇਆ ਸੀ ਤੇ ਫੌਜੀ ਸਾਹਿਬ ਵੀ ਸੈਮ ਗਏ ਹੁਣ ਇਹਨਾਂ ਨੂੰ ਨਹੀਂ ਪਤਾ ਥੜ ਕੇ ਸ਼ਹਿਰ ਲੈ ਕੇ ਪਤਾ ਨਹੀਂ ਉਹਨਾਂ ਤੇ ਕੀ ਪਾਣਾ ਵਰਤਿਆ ਤੇ ਹੁਣ ਪਤਾ ਲੱਗੂ ਜਦੋਂ ਆਉਣਗੇ ਵੀ ਸਾਡੇ ਕਿੰਨੀ ਕੀ ਲੱਗੀ ਜਾਣਾ ਤੇ ਫਿਲਹਾਲ ਜਿਹੜਾ ਆਪਾਂ ਜੋ ਗੱਡੀ ਵਾਲੇ ਉਹਨਾਂ ਨੂੰ 600 ਟਾ ਲੱਗੀਆਂ ਹੋਣਗੀਆਂ ਉਹਨਾਂ ਨੂੰ ਸਤਾਮ ਰਹੇ ਹੁੰਦੇ ਨਾ ਬੀ.ਐਮ.ਓ. ਜਿਵੇਂ ਮੈਂ ਇਸ ਵਾਰ ਇੱਥੇ ਨਹੀਂ ਮੇਰੇ ਪਿਤਾ ਜੀ ਹੀ ਕਿ ਮੈਂ ਮੌਕੇ ਤੇ ਮੌਜੂਦ ਨਹੀਂ ਆਇਆ। ਹਾਂਜੀ ਬੈਸ ਲੱਗਦੀ ਕਿ ਲੱਗਦਾ ਤੇ ਹੁਣ ਪ੍ਰਮਾਤਮਾ ਨੇ ਵੀਰੇ ਅਸੀਂ ਕਿਸੇ ਬਾਰੇ ਕੁਝ ਕਹਿ ਨਹੀਂ ਸਕਦੇ ਕਿਉਂਕਿ ਜਣਾ ਹਾਂਜੀ ਜੀ ਤੇ ਪਤਾ ਨਹੀਂ ਜਾਂ ਉਹ ਗਲਤੀ ਹੈ ਕਿ ਜਾਂ ਇਹ ਗਲਤੀ ਤੇ ਉਹਨਾਂ ਨੂੰ ਪਤਾ ਦੋਨਾਂ ਨੂੰ ਨਾ ਮੌਕੇ ਤੇ ਮੇਰੇ ਕੋਲ ਪੁਲਿਸ ਪੁੱਜੀ ଥି। ਤੇ ਥੋੜੇ ਚਿਰ ਬਾਅਦ ਆ ਗਈ ਪੁਲਿਸ। ਹਾਂਜੀ ਮੌਕਾ ਵੀ ਆ ਗਿਆ ਮੈਡਮ। ਹਾਂ ਮੌਕਾ ਵੀ ਆ ਗਿਆ। ਅੱਜ ਸਰ ਪਿੰਡ ਨੇ ਕੁਸਰਾ ਪਹੁੰਚਿਆ ਜਿਹੜਾ ਸਵਾ ਵਾਪਰਿਆ ਬੁਲਟ ਔਰ ਕਾਰ ਦੇ ਵਿਚਕਾਰ। ਕੀ ਇਹ ਪੂਰਾ ਜੀ ਹੈ? ਹਰਿਆ ਦੇਖੋ ਜੀ ਪਤਾ ਤਾਂ ਨਹੀਂ ਲੱਗਾ ਕੀ ਕਰਨ ਹੋਇਆ ਜਿਆਦਾ ਹੋੜ ਆਇਆ ਈ ਖਾਣੇ ਕੇ ਇੱਥੇ ਐਕਸੀਡੈਂਟ ਹੋਇਆ ਨਿਕੋਸਰਾ ਮੋੜ ਤੇ ਜੀ ਜੀ ਇੱਥੇ ਪਹੁੰਚੇ ਆ ਨਿਕੋਸਰਾ ਦਾ ਹੀਗਾ ਇੱਕ ਹੋਟਲੋਂ ਆਇਆ ਬੰਦਾ ਜੀ ਤੇ ਥੋੜੀ ਬੁਰੀ ਸੱਟ ਲੱਗੀ ਆ ਉਹ ਬਾਕੀ ਉਹਨੂੰ ਡਾਕਟਰ ਕਰਾ ਦਿੱਤਾ ਵਾ ਤੇ ਗੱਡੀ ਵਾਲਾ ਜਿਹੜਾ ਇਹ ਅਜੇ ਪਤਾ ਕਨਫਰਮ ਨਹੀਂ ਹੋਇਆ ਤੇ ਕੋਈ ਨਾ ਤੇ ਸਰ ਜਿਹੜਾ ਮੋਟਰਸਾਈਕਲ ਸਵਾਰ ਕਿਨੇ ਜਾਣੇ ਸਵਾਰ ਸੀ ਮੋਟਰਸਾਈਕਲ ਪਿਉਪਤ ਸੀ ਗਏ ਜੀ ਇਹ ਦਾ ਹੀ ਦਾ ਛੋਟਾ 5 ਸਾਲ ਦਾ ਹਾਂਜੀ ਸਕੂਲੋਂ ਲੈ ਕੇ ਆਇਆ ਜੀ ਸਤੇ ਸੱਚੇ ਗੱਡੀ ਸਵਾਰੇ ਪਤਾ ਲੱਗਾ ਕਿਥੋਂ ਨਹੀਂ ਇਹ ਨਹੀਂ ਪਤਾ ਲੱਗਾ ਉਹ ਗੱਡੀ ਸਵਾਰੇ ਨੂੰ ਛਟਾ ਛਟਾ ਮੇ ਲੱਗੀਆਂ ਨੇ ਇਹ ਨਹੀਂ ਲੱਗੀਆਂ ਥੋੜੀਆਂ ਬੁੱਧੀਆਂ ਸਾਢੇ ਹੁਣ ਤੋਂ ਚਲੇ ਗਏ ਹੀ ਪਹਿਲਾਂ ਹੀ ਤੋਂ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹ ਹੁਣ ਤੱਕ ਦੇਖਦੇ ਹਾਂ ਹੁਣ ਜੋ ਵੀ ਬਣਦੀ ਕਾਰਵਾਈ ਕਰਾਂਗੇ ਇਨਕੁਆਇਰੀ ਕਰਦੇ ਹਾਂ